Tune in to marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਜੁਗਾੜ ਲਗਾ ਕੇ ਭਾਰਤੀ ਵਿਅਕਤੀ ਪਹੁੰਚਿਆ ਅਮਰੀਕਾ, ਹੋਇਆ ਡਿਪੋਰਟ। ਉਧਰ ਕੈਲੀਫੋਰਨੀਆ ਦੇ ਦੋ ਆਦਮੀਆਂ ਤੋਂ ਛੱਤੀ ਮਿਲੀਅਨ ਡਾਲਰ ਦੇ ਨਸ਼ੀਲੇ ਪਦਾਰਥ ਫੜੇ। ਅਮਰੀਕਾ 'ਚ ਜ਼ੈਲੈਂਸਕੀ ਨਾਲ ਬਹਿਸ ਤੋਂ ਬਾਅਦ ਟਰੰਪ ਯੂਕਰੇਨ ਦੀ ਫੌਜੀ ਸਹਾਇਤਾ ਤੇ ਲਾ ਲਾ ਦਿੱਤੀ ਹੈ ਰੋਕ। ਕੈਲੀਫੋਰਨੀਆ ਦੇ ਦੋ ਆਦਮੀਆਂ ਤੋਂ ਛੱਤੀ ਮਿਲੀਅਨ ਡਾਲਰ ਦੇ ਨਸ਼ੀਲੇ ਪਦਾਰਥ ਮਿਲੇ ਹਨ। ਜੀ ਹਾਂ, ਅਮਰੀਕਾ ਦੇ ਨਿਊ ਜਰਸੀ ਰਾਜ ਦੀ ਪੁਲਿਸ ਨੇ ਵਾਹਨਾਂ ਦੀ ਜਾਂਚ ਦੌਰਾਨ ਕੈਲੀਫੋਰਨੀਆ ਦੇ ਦੋ ਆਦਮੀਆਂ ਤੋਂ ਛੱਤੀ ਮਿਲੀਅਨ ਡਾਲਰ ਦੇ ਨਸ਼ੀਲੇ ਪਦਾਰਥ ਫੜੇ। ਨਿਊ ਜਰਸੀ ਕੱਲ੍ਹ ਦੀ ਰਿਪੋਰਟ ਦੱਸੀ ਜਾ ਰਹੀ ਹੈਗੀ ਆ। ਸਟੇਟ ਪੁਲਿਸ ਨੇ ਦੱਸਿਆ ਕਿ ਸਟਾਰਟ ਟਨ ਨਿਵਾਸੀ ਕੁਝ ਲੋਕ, ਜਿਹੜੀ ਇਹਨਾਂ ਦੀ ਉਮਰ ਬਾਈ ਸਾਲ ਹੈਗੀ ਆ, ਇੱਕ ਦੀ ਉਮਰ ਪੈਂਤੀ ਸਾਲ ਹੈਗੀ ਆ, ਜੋ ਕਿ ਸੈਮੀ ਟਰੱਕ ਵਿੱਚ ਯਾਤਰਾ ਕਰ ਰਹੇ ਸੀ। ਜਦੋਂ ਵਾਨ ਕਾਉਂਟੀ ਨਿਊ ਜਰਸੀ ਵਿੱਚ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੇ ਪੂਰਬ ਵੱਲ ਜਾਣ ਵਾਲੇ ਇੰਟਰਸਟੇਟ ਅਠੱਤਰ ਦੇ ਨਿਰੀਖਣ ਕੀਤਾ ਤਾਂ ਉਸ ਦੇ ਟਰੱਕ ਟਰੇ ਟ੍ਰੇਲਰ ਦੀ ਤਲਾਸ਼ੀ ਲੈਣ ਤੇ ਅੱਠ ਹਜ਼ਾਰ ਪਾਉਂਡ ਤੋਂ ਵੱਧ ਕੱਚਾ ਹਾਈਡਰੋਪੋਨਿਕ ਮਾਰੀਜੁਆਨਾ, ਬਾਰਾਂ ਹਜ਼ਾਰ ਪਾਉਂਡ ਤੋਂ ਵੱਧ ਭੰਗ ਅਤੇ ਤੇਰਾਂ ਪਾਉਂਡ ਤੋਂ ਵੱਧ ਸਾਈਲੋਸਾਈਬਿਨ ਉਤਪਾਦ ਮਿਲੇ। ਨਿਊ ਜਰਸੀ ਸਟੇਟ ਪੁਲਿਸ ਨੇ ਦੱਸਿਆ ਕਿ ਉਹ ਜਿਹੜਾ ਨੌਜਵਾਨ ਦੋਵੇਂ ਹੈਗੇ ਆ, ਨਸ਼ੀਲੇ ਪਦਾਰਥਾਂ ਦੀ ਤਸਕਰੀ ਨਾਲ ਸੰਬੰਧਿਤ ਵੱਖ-ਵੱਖ ਦੋਸ਼ ਇਹਨਾਂ ਤੇ ਲੱਗੇ ਹਨ ਤੇ ਉਹਨਾਂ ਦੇ ਜਿਹੜੇ ਨੇ ਵਾਰਨ ਕਾਉਂਟੀ ਸੁਧਾਰ ਕੇਂਦਰ ਵਿੱਚ ਨਜ਼ਰਬੰਦ ਹਨ ਫਿਲਹਾਲ। ਜੁਗਾੜ ਲਾ ਕੇ ਭਾਰਤੀ ਵਿਅਕਤੀ ਪਹੁੰਚਿਆ ਅਮਰੀਕਾ, ਹੋਇਆ ਡਿਪੋਰਟ। ਜੀ ਹਾਂ, ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਮੁਹਿੰਮ ਜਾਰੀ ਹੈ। ਇਸ ਮੁਹਿੰਮ ਤਹਿਤ ਅਮਰੀਕਾ ਵਿੱਚ ਗੈਰ ਕਾਨੂੰਨੀ ਘੁਸਪੈਠੀਆਂ ਦੀ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਨੂੰ ਦੇਸ਼ ਦੇ ਵੱਖ-ਵੱਖ ਜਗ੍ਹਾ ਤੇ ਵਾਪਸੀ ਭੇਜਿਆ ਜਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਭਾਵੇਂ ਸ਼ਰਨਾਰਥੀਆਂ ਦੇ ਮੁੱਦੇ ਤੇ ਬਹੁਤ ਸਖਤ ਹਨ, ਪਰ ਇਸ ਦੇ ਬਾਵਜੂਦ ਵੀ ਲੋਕ ਅਮਰੀਕਾ ਜਾਣ ਦਾ ਜੁਗਾੜ ਕਰਨ ਤੋਂ ਗੁਰੇਜ਼ ਨਹੀਂ ਕਰਦੇ ਹਨ। ਇੱਕ ਨੌਜਵਾਨ ਜੋ ਕਿ ਗੁਜਰਾਤੀ ਗਿਆ ਆ, ਅਜਿਹੇ ਵਿੱਚ ਇੱਕ ਮਾਮਲਾ ਜਿਹੜਾ ਹੈਗਾ ਸਾਹਮਣੇ ਆਇਆ ਹੈ, ਜਿੱਥੇ ਵਿਅਕਤੀ ਵੱਲੋਂ ਅਮਰੀਕਾ ਜਾਣ ਲਈ ਆਪਣੀ ਪਛਾਣ ਬਦਲ ਲਈ ਅਤੇ ਗੁਜਰਾਤ ਤੋਂ ਹੋਣ ਦੇ ਬਾਵਜੂਦ ਪਾਕਿਸਤਾਨੀ ਨਾਗਰਿਕ ਬਣ ਗਿਆ। ਹਾਲਾਂਕਿ ਅਮਰੀਕੀ ਅਧਿਕਾਰੀਆਂ ਨੇ ਉਸ ਦੀ ਪਛਾਣ ਕਰ ਲਈ ਅਤੇ ਉਸ ਨੂੰ ਵਾਪਸ ਦਿੱਲੀ ਭੇਜ ਦਿੱਤਾ ਹੈ। ਧੋਖਾਧੜੀ ਕਰਨ ਵਾਲੇ ਵਿਅਕਤੀ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ, ਇਹ ਨੌਜਵਾਨ ਜਿਹੜਾ ਹੈਗਾ ਆ, ਇਹਦਾ ਨਾਮ ਅਸੀਂ ਜਨਤਕ ਤਾਂ ਨਹੀਂ ਕਰ ਸਕਦੇ, ਲੇਕਿਨ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਜਾਣ ਲਈ ਆਪਣੇ ਲਈ ਜਾਅਲੀ ਪਾਸਪੋਰਟ ਤਿਆਰ ਕੀਤਾ ਸੀ। ਇਹ ਜਿਹੜਾ ਜਾਅਲੀ ਪਾਸਪੋਰਟ ਪਾਕਿਸਤਾਨੀ ਨਾਗਰਿਕ ਦੇ ਨਾਂ ਤੇ ਬਣਾਇਆ ਗਿਆ ਸੀ। ਕਿ ਦਿੱਲੀ ਪਹੁੰਚਣ ਤੇ ਇਸ ਨੌਜਵਾਨ ਵੱਲੋਂ ਨੂੰ ਜਿਹੜਾ ਹੈਗਾ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਹੁਣ ਜਾਂਚ ਕੀਤੀ ਜਾ ਰਹੀ ਆ ਅਤੇ ਇੱਥੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਉਧਰ ਅਮਰੀਕਾ ਦੇ ਜ਼ੈਲੈਂਸਕੀ ਨਾਲ ਬਹਿਸ ਤੋਂ ਬਾਅਦ ਟਰੰਪ ਯੂਕਰੇਨ ਦੀ ਫੌਜੀ ਸਹਾਇਤਾ ਰੋਕ ਦਿੱਤੀ ਗਈ ਹੈ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਯੂਕਰੇਨੀ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਵਿੱਚ ਓਵਲ ਦਫ਼ਤਰ ਵਿੱਚ ਤਿੱਖੀ ਬਹਿਸ ਤੋਂ ਬਾਅਦ ਟਰੰਪ ਯੂਕਰੇਨ ਦੀ ਯੁੱਧ ਨੀਤੀ ਤੇ ਨਿਰਾਸ਼ ਹੋਏ ਅਤੇ ਸਮਰਥਨ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਫੌਜੀ ਸਹਾਇਤਾ ਵੀ ਬੰਦ ਕਰਤੀ ਹੈ। ਅਮਰੀਕਾ ਨੇ ਯੂਕਰੇਨ ਲਈ ਸਾਰੀ ਫੌਜੀ ਸਹਾਇਤਾ ਹੁਣ ਰੋਕ ਦਿੱਤੀ ਗਈ ਆ ਤੇ ਵਾਈਟ ਹਾਊਸ ਦੇ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਟਰੰਪ ਯੂਕਰੇਨ ਰੂਸ ਯੁੱਧ ਖਤਮ ਕਰਨਾ ਚਾਹੁੰਦੇ ਹਨ। ਦੋ ਹਜ਼ਾਰ ਉੱਨੀ ਵਿੱਚ ਟਰੰਪ ਨੇ ਯੂਕਰੇਨ ਦੀ ਫੌਜੀ ਸਹਾਇਤਾ ਰੋਕ ਦਿੱਤੀ ਸੀ ਅਤੇ ਬਿਡੇਨ ਵਿਰੁੱਧ ਜਾਂਚ ਦਾ ਹੁਕਮ ਦਿੱਤਾ ਸੀ। ਸੋਮਵਾਰ ਨੂੰ ਡੋਨਲਡ ਟਰੰਪ ਨੇ ਕਿਹਾ ਹੈ ਕਿ ਰੂਸ ਅਤੇ ਯੂਕਰੇਨ ਵਿਚਕਾਰ ਜੰਗ ਅਜੇ ਵੀ ਖਤਮ ਹੋਣ ਦੇ ਕੰਢੇ ਤੇ ਨਹੀਂ ਹੈ। ਡੋਨਲਡ ਟਰੰਪ ਦੇ ਸਹਿਯੋਗੀਆਂ ਨੇ ਵੀ ਜ਼ੈਲੈਂਸਕੀ ਤੇ ਖਣਿਜ ਸੌਦੇ ਲਈ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਓਵਲ ਹਾਊਸ ਵਿੱਚ ਜ਼ੈਲੈਂਸਕੀ ਨਾਲ ਮੁਲਾਕਾਤ ਦੌਰਾਨ ਡੋਨਲਡ ਟਰੰਪ ਗੁੱਸੇ ਵਿੱਚ ਆ ਗਏ ਹਨ। ਉਹਨਾਂ ਕਿਹਾ ਕਿ ਯੂਕਰੇਨ ਨੇ ਜੋ ਕੀਤਾ ਹੈ, ਉਸ ਦੇ ਬਦਲੇ ਅਮਰੀਕਾ ਦਾ ਕੋਈ ਧੰਨਵਾਦੀ ਨਹੀਂ ਹੈ। ਸਾਰਾ ਮਾਮਲਾ ਖਣਿਜ ਸੌਦੇ ਦਾ ਹੈ। ਅਮਰੀਕਾ ਚਾਹੁੰਦਾ ਹੈ ਕਿ ਯੂਕਰੇਨ ਬਿਨਾਂ ਕਿਸੇ ਸ਼ਰਤ ਦੇ ਖਣਿਜ ਸਮਝੌਤੇ ਤੇ ਦਸਤਖਤ ਕਰੇ। ਇਸ ਦੇ ਨਾਲ ਹੀ ਜ਼ੈਲੈਂਸਕੀ ਨੇ ਕਿਹਾ ਕਿ ਇਹ ਇਸ ਸੌਦੇ ਦੇ ਬਦਲੇ ਸੁਰੱਖਿਆ ਗਾਰੰਟੀ ਚਾਹੁੰਦਾ ਹੈ। ਨਤੀਜਾ ਇਹ ਨਿਕਲਦਾ ਪਿਆ ਹੈ ਕਿ ਅਮਰੀਕਾ ਦੇ ਫੈਸਲੇ ਨਾਲ ਯੂਕਰੇਨ ਦੀ ਹਾਲਤ ਨਾਜ਼ੁਕ ਹੋ ਸਕਦੀ ਹੈ।
ਯੂਕੇ ਤੇ ਯੂਰਪੀ ਯੂਨੀਅਨ ਹੁਣ ਯੂਕਰੇਨ ਦੀ ਮਦਦ ਕਰ ਸਕਦੇ ਹਨ, ਜਦਕਿ ਟਰੰਪ ਦੀ ਨੀਤੀ ਰੂਸ ਵੱਲ ਵੱਧ ਲੱਗਦੀ ਹੈ।
Tune in to marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.
Information call five one zero nine four three eight zero three seven. That is five one zero nine four three eight zero three seven.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That is five one zero nine four three eight zero three seven.